ਚਲੇ ਗਏ? ਘਰੇ ਗਏ ਸੀ? CM still in the hospital? ਆ ਰਿਹਾ ਕੋਈ? ਸਾਥੀਓ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਰਾਤ ਹੀ ਸਾਡੇ ਸੁਨੇਹਾ ਲਾਇਆ ਤੇ ਜਲਦੀ ਜਲਦੀ ਚ ਮੇਰੇ ਨਾਲ ਮੈਂਬਰ ਆਫ ਪਾਰਲੀਮੈਂਟ ਅਮਰ ਸਿੰਘ ਜੀ, ਸਾਡੇ ਇਰੀਗੇਸ਼ਨ ਮਿਨਿਸਟਰ ਰਹੇ ਸੁਖ ਸਰਕਾਰੀਆ ਜੀ, ਸਾਬਕਾ ਮਿਨਿਸਟਰ ਪੰਚਾਇਤੀ ਰਾਜ ਤ੍ਰਿਪਤ ਰਜਿੰਦਰ ਬਾਜਵਾ ਜੀ, ਇੰਡਸਟਰੀ ਮਿਨਿਸਟਰ ਗੁਰਕੀਰਤ ਜੀ, ਸਾਬਕਾ ਇੰਡਸਟਰੀ ਮਿਨਿਸਟਰ ਡਿੰਪਲ ਜੀ ਤੇ ਸਾਥੀਓ, ਸਭ ਤੋਂ ਪਹਿਲਾਂ ਤਾਂ ਮੈਂ ਫਲੱਡਸ ਦੇ ਉੱਪਰ ਗੱਲ ਕਰਨੀ ਚਾਹੁੰਦਾ ਕਿ ਇਹ ਜਿਹੜੀ ਕੁਦਰਤੀ ਕਰੋਪੀ ਸੀ, ਇਹ 40 ਸਾਲਾਂ ਬਾਅਦ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਸਾਨੂੰ ਹੜ੍ਹਾਂ ਦੀ ਮਾਰ ਪਈ ਹੈ। ਤਕਰੀਬਨ 40 ਸਾਲ ਹੋ ਗਏ ਇਸ ਗੱਲ ਨੂੰ, ਜਿਹਨੇ ਬਹੁਤ ਵੱਡਾ ਪੰਜਾਬ ਦਾ ਨੁਕਸਾਨ ਕਰਤਾ। ਤਕਰੀਬਨ ਤਕਰੀਬਨ 4.5 ਲੱਖ ਏਕੜ, ਜਿਹੜਾ ਕਿ ਐਸਟੀਮੇਟ ਹੈਗਾ, ਮੁਕੰਮਲ ਹਜੇ ਸਰਵੇ ਗਵਰਨਮੈਂਟ ਨੇ ਨਹੀਂ ਕੀਤਾ, ਫਸਲਾਂ ਦਾ ਨੁਕਸਾਨ ਹੋ ਗਿਆ। 2.5 ਲੱਖ ਦੇ ਕਰੀਬ ਸਾਡੇ ਜਿਹੜੇ ਪਸ਼ੂ ਡੰਗਰ ਸੀਗੇ, ਉਹਨਾਂ ਦੀਆਂ ਮੌਤਾਂ ਹੋ ਗਈਆਂ ਔਰ ਕਈ ਸੈਂਕੜਿਆਂ 'ਚ, ਹਜ਼ਾਰਾਂ 'ਚ ਸਾਡੇ ਮਕਾਨ ਡਿੱਗ ਪਏ ਨੇ ਔਰ ਸੈਂਕੜਿਆਂ 'ਚ ਮੌਤਾਂ ਵੀ ਜਿਹੜੀਆਂ ਹੈ, ਉਹਨਾਂ ਬਾਰੇ ਜਾਣਕਾਰੀ ਮਿਲੀ ਹੈ ਕਿ ਹੋਈਆਂ ਨੇ। ਪਰ ਇਸ ਤਬਾਹੀ ਨਾਲ ਨਜਿੱਠਣ ਵਾਸਤੇ ਪੰਜਾਬੀਆਂ ਦਾ ਜਿਹੜਾ ਮੈਂ ਹੌਸਲਾ ਵੇਖਿਆ, ਮੈਂ ਅੱਜ ਧੰਨਵਾਦ ਕਰਨਾ ਚਾਹੁੰਦਾ ਸਮੁੱਚੇ ਪੰਜਾਬ ਦੇ ਲੋਕਾਂ ਦਾ ਔਰ ਖਾਸ ਕਰਕੇ ਉਹਨਾਂ ਸੰਸਥਾਵਾਂ ਦਾ, ਐਨਜੀਓਜ਼ ਦਾ, ਖਿਡਾਰੀਆਂ ਦਾ, ਕਲਾਕਾਰਾਂ ਦਾ, ਕਾਰ ਸੇਵਾ ਵਾਲੇ ਸਾਡੇ ਮਹਾਂਪੁਰਸ਼ਾਂ ਦਾ, ਔਰ ਆਮ ਲੋਕਾਂ ਦਾ, ਜਿਨ੍ਹਾਂ ਨੇ ਬੜੀ ਦਲੇਰੀ ਦੇ ਨਾਲ ਇਸ ਆਫਤ ਦੇ ਵਿੱਚ ਪੰਜਾਬ ਦਾ ਸਾਥ ਦਿੱਤਾ ਤੇ ਅੱਜ ਵੀ ਉਹ ਖੜੇ ਨੇ ਡਟ ਕੇ, ਕਿਸੇ ਨੂੰ ਭੁੱਖਾ ਨਹੀਂ ਸੌਣ ਦਿੱਤਾ। ਕੋਈ ਟਾਵਾਂ ਟੱਲਾ ਹੈ ਜੇ ਕੋਈ ਭੁੱਖਾ ਸੁੱਤਾ ਹੋਵੇ, ਘਰ ਢਹਿ ਗਏ, ਮਕਾਨ ਢਹਿ ਗਏ, ਲੇਕਿਨ ਮੈਂ ਸਲਾਮ ਕਰਦਾ ਸਾਡੇ ਪੰਜਾਬੀਆਂ ਦੇ ਉਸ ਜਜ਼ਬੇ ਨੂੰ। ਨਾਲ ਹੀ ਨਾਲ ਕਾਂਗਰਸ ਪਾਰਟੀ ਨੇ ਪਿਛਲੇ ਕਈ ਦਿਨਾਂ ਤੋਂ ਸਾਰੇ ਲੀਡਰ ਸਾਹਿਬਾਨ, ਚਾਹੇ ਐਲਓਪੀ ਸਾਡੇ ਪ੍ਰਤਾਪ ਸਿੰਘ ਬਾਜਵਾ ਜੀ ਹੋਣ, ਚਾਹੇ ਚਰਨਜੀਤ ਸਿੰਘ ਚੰਨੀ ਸਾਹਿਬ ਹੋਣ, ਚਾਹੇ ਸੁਖਜਿੰਦਰ ਸਿੰਘ ਰੰਧਾਵਾ ਹੋਣ ਜਿਨ੍ਹਾਂ ਦੇ ਇਲਾਕੇ 'ਚ ਪਾਣੀ ਆਇਆ, ਚਾਹੇ ਤ੍ਰਿਪਤ ਰਜਿੰਦਰ ਬਾਜਵਾ ਜੀ ਹੋਣ, ਇਹਨਾਂ ਦੇ ਇਲਾਕੇ 'ਚ ਪਾਣੀ ਆਇਆ, ਸਰਕਾਰੀਆ ਸਾਹਿਬ ਹੋਣ, ਚਾਹੇ ਅਮਰ ਸਿੰਘ ਜੀ ਹੋਣ, ਕਿਉਂਕਿ ਸਾਹਨੇਵਾਲ ਵੀ ਥੋੜਾ ਬੰਨ ਟੁੱਟਿਆ ਜਿਹੜਾ, ਹਰ ਵਿਅਕਤੀ ਨੇ ਆਪਣਾ ਆਪਣਾ ਆਪਦੇ ਆਪਦੇ ਏਰੀਆ ਦੇ ਵਿੱਚ ਇਹ ਬਣਦਾ ਜਿਹੜਾ ਫਰਜ਼ ਅਦਾ ਕੀਤਾ ਜੋ ਕਰ ਸਕਦਾ ਸੀ। ਫਿਰ ਅਸੀਂ ਕਾਂਗਰਸ ਪਾਰਟੀ ਨੇ ਸਮੁੱਚੇ ਪੰਜਾਬ ਨੂੰ ਵੰਡਤਾ। ਜਿਹੜੇ ਐਸੇ ਜ਼ਿਲ੍ਹੇ ਸਨ ਜਿੱਥੇ ਹੜ੍ਹ ਨਹੀਂ ਆਇਆ ਸੀ, ਉਹਨਾਂ ਨੂੰ ਦੂਸਰੇ ਜ਼ਿਲ੍ਹਿਆਂ ਦੇ ਵਿੱਚ ਨਾਲ ਲਾ ਦਿੱਤਾ ਗਿਆ ਤਾਂ ਜੋ ਕਿਸੇ ਚੀਜ਼ ਦੀ ਜਿਹੜੀ ਜ਼ਰੂਰਤ ਹੈ ਉਹ ਸਮੇਂ-ਸਮੇਂ ਸਿਰ ਉੱਥੇ ਪਹੁੰਚਦੀ ਰਹੇ। ਤੁਸੀਂ ਦੇਖਿਆ ਹੋਣਾ ਸੋਸ਼ਲ ਮੀਡੀਆ ਦੇ ਰਾਹੀਂ ਇਹ ਕਾਂਗਰਸ ਪਾਰਟੀ ਦੇ ਵਰਕਰ ਸਾਥੀਆਂ ਨੇ ਜੋ ਤਿਲ ਫੁੱਲ ਭੇਟਾ ਸੇਵਾ ਕੀਤੀ, ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਨਾਲ ਹੀ ਨਾਲ ਅਸੀਂ ਅਗਲੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਸਮੁੱਚੇ ਜ਼ਿਲ੍ਹਾ ਪ੍ਰਧਾਨਾਂ ਨਾਲ ਤੇ ਸਾਡੇ ਸੀਨੀਅਰ ਲੀਡਰ ਸਾਹਿਬਾਨਾਂ ਨਾਲ, ਬਲਾਕ ਵਾਲਿਆਂ ਨਾਲ ਮੀਟਿੰਗ ਕਰਕੇ ਅਸੀਂ ਇਹ ਕਿਹਾ ਕਿ ਸਾਥੋਂ ਇਸ ਤੋਂ ਵੱਡਾ ਸਾਡੇ ਕੋਲੇ ਹੋਰ ਕੋਈ ਮਹੱਤਵਪੂਰਨ ਕੰਮ ਨਹੀਂ ਹੈ ਕਾਂਗਰਸ ਪਾਰਟੀ ਕੋਲੇ। ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਸਾਰੇ ਕੰਮਕਾਰ ਛੱਡ ਕੇ ਕਣਕ ਦੀ ਬਿਜਾਈ ਤੱਕ ਪੰਜਾਬ ਦੇ ਕਿਸਾਨਾਂ ਦੇ ਲਈ ਹਰ ਸੰਭਵ ਮਦਦ ਆਪਣੀ ਜੇਬ ਚੋਂ ਖਰਚ ਕਰਕੇ ਅਸੀਂ ਅਖੀਰ ਤੱਕ ਉਹਨਾਂ ਦੀਆਂ ਛੱਤਾਂ ਦੇ ਵਿੱਚ ਬਣਾਉਣ ਦੇ ਵਿੱਚ ਕੋਈ ਮਦਦ ਕਰਕੇ ਸਾਡੇ ਅੱਡ ਅੱਡ ਏਰੀਏ ਦੇ ਵਿੱਚ ਅੱਡ ਅੱਡ ਲੀਡਰ ਸਾਹਿਬਾਨ, ਅਸੀਂ ਇਸ ਕੰਮ ਦੇ ਥੱਲੜੇ ਲੈਵਲ ਤੇ ਬਲਾਕ ਸਤਰ ਤੇ ਜੁੜਨਾ ਹੈ। ਇਹਦੇ ਨਾਲ ਨਾਲ ਅਸੀਂ ਤਿੰਨ ਲੋਕ ਸਭਾ 'ਚ ਗਏ ਜਿੱਥੇ ਹੜ੍ਹ ਪ੍ਰਭਾਵਿਤ ਜ਼ਿਆਦਾ ਇਲਾਕਾ ਸੀ। ਫਿਰੋਜ਼ਪੁਰ ਦੇ ਵਿੱਚ ਗਏ, ਅੰਮ੍ਰਿਤਸਰ ਸਾਹਿਬ ਵਿੱਚ ਵਿਖੇ ਗਏ, ਥੋੜਾ ਜਿਹਾ ਹਿੱਸਾ ਹੁਸ਼ਿਆਰਪੁਰ ਦਾ ਤੇ ਥੋੜਾ ਜਿਹਾ ਜਿਹੜਾ ਹਿੱਸਾ ਸੀਗਾ ਲੁਧਿਆਣੇ ਦਾ ਵੀ ਲੱਗਿਆ, ਜਿੱਥੇ ਅਸੀਂ ਕਾਂਗਰਸ ਪਾਰਟੀ ਦੇ ਵਰਕਰਾਂ ਨੇ 2 ਕਰੋੜ ਰੁਪਏ ਦੇ ਰਾਸ਼ੀ ਇਕੱਠੀ ਕਰਕੇ ਸਹਾਇਤਾ ਕਰਨ ਦਾ ਜਿਹੜਾ ਕੰਮ ਹੈ, ਉਹ ਸਾਡੇ ਵਰਕਰ ਸਾਥੀਆਂ ਤੇ ਸਾਡੇ ਲੀਡਰ ਸਾਹਿਬਾਨਾਂ ਨੇ ਵੱਖ-ਵੱਖ ਤੌਰ ਤੇ, ਕਿਸੇ ਨੂੰ ਚਾਰੇ ਦੇ ਤੌਰ ਤੇ, ਕਿਸੇ ਦਾ ਘਰ ਡਿੱਗਿਆ ਹੈ, ਅਸੀਂ ਸਰਕਾਰ ਜਿੰਨਾ ਜਾਂ ਹੋਰ ਤਾਂ ਨਹੀਂ ਕੰਮ ਕਰ ਸਕਦੇ, 25,000 ਰੁਪਇਆ ਕਿਸੇ ਨੂੰ ਕੋਈ ਮਦਦ ਕਰ ਦਈਏ ਜਿਹਦਾ ਮਕਾਨ ਡਿੱਗਿਆ।